ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hindxpress TV ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਅਡੋਲ। ਹਾਲ ਹੀ ਦੇ ਵਿੱਚ ਚੀਨ ਦੇ ਹੱਥ ਬਹੁਤ ਵੱਡਾ ਖਜ਼ਾਨਾ ਲੱਗਿਆ ਹੈ। ਚੀਨ ਭੂ ਵਿਗਿਆਨੀਆਂ ਨੂੰ ਇੱਕ ਮੌਜੂਦਾ ਖਾਨ ਦੇ ਹੇਠਾਂ ਇੱਕ ਵੱਡਾ ਸੋਨੇ ਦਾ ਭੰਡਾਰ ਮਿਲਿਆ ਹੈ। ਬੀਜਿੰਗ ਅਧਿਕਾਰੀਆਂ ਦਾ ਅਨੁਮਾਨ ਹੈ ਕਿ ਇਹ ਸੋਨੇ ਦਾ ਭੰਡਾਰ 1100 ਟਨ ਹੋ ਸਕਦਾ ਹੈ, ਜੋ ਜ਼ਮੀਨ ਦੀ ਸਤ੍ਹਾ ਤੇ 9800 ਫੁੱਟ ਹੇਠਾਂ ਤੱਕ ਫੈਲਿਆ ਹੋਇਆ ਹੈ। ਜੇਕਰ 1100 ਟਨ ਦਾ ਅੰਕੜਾ ਸਹੀ ਆ ਤਾਂ ਇਹ ਦੁਨੀਆ ਦੀ ਸਭ ਤੋਂ ਵੱਡੀ ਸੋਨੇ ਦੀ ਖਾਨ ਬਣ ਜਾਵੇਗੀ। ਮਾਹਿਰਾਂ ਨੂੰ ਉਮੀਦ ਹੈ ਕਿ ਇਸ ਭੰਡਾਰ ਤੋਂ ਉੱਚ ਗੁਣਵੱਤਾ ਵਾਲਾ ਸੋਨਾ ਕੱਢਿਆ ਜਾਵੇਗਾ। ਜੇਕਰ ਚੀਨ ਨੂੰ ਸੋਨੇ ਦਾ ਇਹ ਭੰਡਾਰ ਮਿਲ ਜਾਂਦਾ ਹੈ ਤਾਂ ਇਸ ਦੀ ਆਰਥਿਕਤਾ ਨੂੰ ਵੱਡਾ ਹੁਲਾਰਾ ਮਿਲ ਸਕਦਾ ਹੈ। ਰਿਪੋਰਟਾਂ ਦੇ ਅਨੁਸਾਰ ਚੀਨੀ ਭੂਵਿਗਿਆਨੀਆਂ ਦੀ ਇੱਕ ਟੀਮ ਨੇ ਹੁਨਾਨ ਪ੍ਰਾਂਤ ਦੇ ਪਿੰਗਯਾਂਗ ਕਾਉਂਟੀ ਦੇ ਵਾਂਗੂ ਗੋਲਡ ਫੀਲਡ ਦੇ ਹੇਠਾਂ ਲਗਭਗ 6600 ਫੁੱਟ ਡੂੰਘਾਈ ਦੇ ਵਿੱਚ 330 ਟਨ ਸੋਨੇ ਦੀ ਧਾਤ ਦੀਆਂ 40 ਤੋਂ ਵੱਧ ਸੋਨੇ ਦੀਆਂ ਵਾਇਲ ਲੱਭੀਆਂ ਸਨ। ਸੋ ਜੇਕਰ ਇਹ ਮਾਡਲ ਸਹੀ ਨਿਕਲਦੇ ਨੇ ਤਾਂ ਇਸ ਪੂਰੇ ਸੋਨੇ ਦੇ ਭੰਡਾਰ ਦੀ ਕੀਮਤ 83 ਬਿਲੀਅਨ ਡਾਲਰ ਤੱਕ ਹੋ ਸਕਦੀ ਹੈ। ਨਵੀਂ ਖੋਜ ਦੇ ਵਿੱਚ ਪ੍ਰਤੀ ਮੀਟ੍ਰਿਕ ਟਨ ਧਾਤ ਦੇ ਵਿੱਚ 138 ਗ੍ਰਾਮ ਸੋਨਾ ਹੈ। ਹੁਨਾਨ ਪ੍ਰਾਂਤ ਦੇ ਭੂ ਵਿਗਿਆਨਿਕ ਬਿਊਰੋ ਦੇ ਚੇਨ ਰੂਲਿਨ ਨੇ ਕਿਹਾ ਹੈ ਕਿ ਸੋਨੇ ਦਾ ਇਹ ਵਾਧੂ ਭੰਡਾਰ ਡਰਿਲਡ ਰਾਕ ਕੋਰ ਦੇ ਵਿੱਚ ਵੇਖਿਆ ਗਿਆ। ਦੁਨੀਆ ਦੀ ਸਭ ਤੋਂ ਵੱਡੀ ਸੋਨੇ ਦੀ ਖਾਨ ਦਾ ਰਿਕਾਰਡ ਅਜੇ ਦੱਖਣੀ ਅਫਰੀਕਾ ਦੀ ਸਾਊਥ ਡੀਪ ਖਾਨ ਦੇ ਨਾਮ ਹੈ, ਜਿਸ ਦੇ ਵਿੱਚ 1025 ਟਨ ਸੋਨਾ ਹੈ। ਇੰਡੋਨੇਸ਼ੀਆ, ਰੂਸ, ਨਿਊ ਗਿਨੀ ਤੇ ਚਿਲੀ ਦੀਆਂ ਖਾਣਾਂ ਦੁਨੀਆ ਦੀਆਂ ਚੋਟੀ ਦੀਆਂ ਪੰਜ ਸੋਨੇ ਦੀਆਂ ਖਾਣਾਂ ਵਿੱਚੋਂ ਇੱਕ ਹੈ। ਨੇਵਾਡਾ ਦੇ ਵਿੱਚ ਕਾਰਲਿਨ ਟ੍ਰੈਂਡ ਅਤੇ ਕੋਰਟੇਜ਼ ਸੋਨੇ ਦੀਆਂ ਖਾਣਾਂ ਦੁਨੀਆ ਦੇ ਵਿੱਚ 6ਵੇਂ ਤੇ 10ਵੇਂ ਸਥਾਨ ਤੇ ਨੇ। ਸੋਨੇ ਦੀ ਖੁਦਾਈ ਦੇ ਵਿੱਚ ਚੀਨ ਦੀ ਮਹੱਤਵਪੂਰਨ ਭੂਮਿਕਾ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਚੀਨ ਦੇ ਵਿੱਚ ਬਹੁਤ ਸਾਰੇ ਸੋਨੇ ਦੇ ਭੰਡਾਰ ਛੁਪੇ ਹੋਏ ਨੇ। ਸੋਨੇ ਦੇ ਭੰਡਾਰ ਦੇ ਮਾਮਲੇ ਵਿੱਚ ਚੀਨ ਦੁਨੀਆ ਦੇ ਵਿੱਚ 6ਵੇਂ ਨੰਬਰ ਤੇ ਹੈ। ਚੀਨ ਦੇ ਕੋਲ 2264 ਟਨ ਸੋਨੇ ਦਾ ਭੰਡਾਰ ਹੈ। ਇਸ ਸਮੇਂ ਦੁਨੀਆ ਦਾ ਸਭ ਤੋਂ ਵੱਡਾ ਸੋਨੇ ਦਾ ਭੰਡਾਰ ਅਮਰੀਕਾ ਦੇ ਕੋਲ ਹੈ। ਦੂਜੇ ਪਾਸੇ ਸੋਨੇ ਦੇ ਭੰਡਾਰ ਦੇ ਮਾਮਲੇ ਵਿੱਚ ਭਾਰਤ ਦੁਨੀਆ ਦੇ ਵਿੱਚ 9ਵੇਂ ਨੰਬਰ ਤੇ ਹੈ। ਸੋ ਜਿਸ ਤਰੀਕੇ ਦੇ ਨਾਲ ਚੀਨ ਨੂੰ ਜੇਕਰ ਇਹ ਸੋਨੇ ਦਾ ਭੰਡਾਰ ਹੱਥ ਲੱਗਦਾ ਆ ਤਾਂ ਇਹ ਸਫਲਤਾਪੂਰਵਕ ਹੁੰਦਾ ਹੈ, ਤਾਂ ਕਿਤੇ ਨਾ ਕਿਤੇ ਚੀਨ ਦੀ ਆਰਥਿਕ ਸਥਿਤੀ ਕਾਫੀ ਹੋਰ ਅੱਗੇ ਬਿਹਤਰ ਹੋਵੇਗੀ। ਸੋ ਜੇ ਹੋਰ ਅਪਡੇਟਸ ਜਾਣਨ ਦੇ ਲਈ ਤੁਸੀਂ ਜੁੜੇ ਰਹੋ Hindxpress TV ਦੇ ਨਾਲ।